ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਅੱਜ ਆਪਾਂ 20 ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। 20 ਨਵੰਬਰ ਨੂੰ ਅੱਜ ਦਿਨ ਸ਼ਨੀਵਾਰ ਵੀਡੀਓ ਕਵਰ ਕਰ ਰਹੇ ਹਾਂ ਆਪਾਂ ਆਪਣੇ ਫਾਰਮ ਤੋਂ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਆਪਣਾ ਐਡਰੈਸ ਆ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ 6-7 ਨਗ ਆਪਾਂ ਟੌਪ ਕਲਾਸ 25 ਤੋਂ ਲੈ ਕੇ 45 ਲੀਟਰ ਤੱਕ ਦੀਆਂ ਵਹਿੜਾਂ ਅੱਜ ਦਿਖਾਵਾਂਗੇ। ਹਾਂਜੀ, 19 ਤਰੀਕ ਨੂੰ ਵੀਡੀਓ ਕਵਰ ਕਰਦੇ ਆਪਾਂ, 19 ਨਵੰਬਰ ਨੂੰ। ਆ ਇੱਕ ਨੰਬਰ ਤੇ ਜਿਹੜੀ ਬੱਸੀ ਦੇਖ ਰਹੇ ਹੋ ਤੁਸੀਂ, ਫੇਸ ਕੁਆਲਿਟੀ ਚੈੱਕ ਕਰ ਲਓ। ਦੂਜਾ ਸੂਆ ਸੂ ਰਹੀ ਆ, ਦੇਖ ਸਕਦੇ ਹੋ। ਸੋਹਣਾ ਬੋਡੀ ਸਟਰਕਚਰ ਇਹਦਾ, ਸੋਹਣਾ ਥਣ ਲੇਵੇ ਦੀ ਸਾਫ ਆ ਪੂਰੀ। ਹਜੇ ਢਿੱਲਾਂ ਬਹੁਤ ਪਈਆਂ ਨੇ, ਹਫਤਾ ਇਹ ਸੂਣ ਨੂੰ ਲੈ ਜੂ। ਦੇਖ ਸਕਦੇ ਹੋ ਬੈਕ ਤੋਂ ਹਜੇ ਪੂਰੀਆਂ ਢਿੱਲਾਂ ਪਈਆਂ ਨੇ ਇਹਦੇ, ਥਣ ਸੋਹਣਾ ਲੱਗਿਆ ਹੋਇਆਗਾ। ਦੂਜਾ ਸੂਆ ਸੂ ਰਹੀ ਆ। ਪਹਿਲੇ ਸੂਏ ਦਾ ਰਿਕਾਰਡ ਇਹਦਾ 22-23 ਕਿਲੋ ਦਾ ਹੈਗਾ। ਆ ਸੋਹਣਾ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ ਥੱਲੋਂ। ਇੱਕ ਨੰਬਰ ਤੇ ਆ ਗਈ ਬੱਸੀ, ਇਹ ਹਫਤੇ ਦੀ ਕੱਚੀ ਹੈ ਜੀ। ਪਹਿਲਾ ਦੂਜਾ ਸੂਆ ਸੂ ਰਹੀ ਆ। ਅੱਗੇ 2 ਨੰਬਰ ਤੇ ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ, ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਦੇਖ ਸਕਦੇ ਹੋ, ਪੂਰੀ ਵਿੱਥੀ ਤੇ ਥਣ ਲੱਗਿਆ ਹੋਇਆ, ਚੰਗਾ ਚਵਾਈ ਵਾਲਾ। ਅੱਗੇ ਤੋਂ ਹਵਾਨਾ ਪੂਰਾ, ਅੱਗੇ ਪਿੱਛੇ ਦਾ ਹਵਾਨਾ ਦੇਖ ਸਕਦੇ ਹੋ ਤੁਸੀਂ। 27-28 ਕਿਲੋ ਇਹਨਾਂ ਪਹਿਲਣ ਦਾ ਦੁੱਧ ਪਾਇਆ ਹੋਇਆਗਾ। ਤੋਰ ਕੇ ਦਿਖਾਵਾਂਗੇ। ਦੂਜਾ ਸੂਆ ਸੂੰਦੀ ਹੈ, ਇੱਕ ਦੋ ਦਿਨ ਹੀ ਸੂਣ ਚ ਲਊਗੀ। ਸੋਹਣਾ ਚੌੜਾ ਤੇ ਠੋਸ ਹਵਾਨਾ ਤਿਆਰ ਕੀਤਾ, ਤੋਰ ਕੇ ਦਿਖਾਓ। 2 ਨੰਬਰ ਆ ਗਈ ਹੈ। ਆ ਬੈੜ ਦਾ ਤੋਰਾ ਵਗੈਰਾ ਦੇਖ ਸਕਦੇ ਹੋ। ਲੈ ਚੱਲ ਜੀ। ਆ ਤੋਰਾ ਵਗੈਰਾ ਇੱਕ ਵਾਰ ਤੋਂ ਫੇਰ ਦੇਖ ਸਕਦੇ ਹੋ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ। 27-28 ਕਿਲੋ ਪਲੂਣ ਨੇ ਦੁੱਧ ਪਾਇਆ ਹੋਇਆ, ਐਤਕੀ 30 ਤੱਕ ਦੁੱਧ ਪਾ ਦੂਗੀ ਇਹ। ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, 2 ਨੰਬਰ ਤੇ ਬੈੜ ਆ ਗਈ ਇਹ। ਅੱਗੇ 3 ਨੰਬਰ ਤੇ ਵੱਛੀ ਦੇਖ ਸਕਦੇ ਹੋ ਤੁਸੀਂ, ਫੁੱਲ ਬਰੀਡ ਦੇ ਵਿੱਚ ਇਹ ABS ਦੀ ਇਹ ਆਪ ਆ। ਦੇਖ ਸਕਦੇ ਹੋ ਹਵਾਨਾ ਇਹਦਾ। ਇਹਨੇ 37-37 ਲੀਟਰ ਦੁੱਧ ਪਲੂਣ ਨੇ ਪਾਇਆ ਹੋਇਆ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਇਹ ਫਾਰਮ ਚੋਂ ਲਈ ਆ ਆਪਾਂ, ਖੁੱਲੀ ਫਿਰਦੀ ਸੀ ਤਾਂ ਹੀ ਉਹਦੇ ਧਲਿਆਰਾ ਦੀ ਔਲ ਕਰਦੀ ਸੀਗੀ। ਆਹ ਹਵਾਨਾ ਤੁਸੀਂ ਸੋਹਣਾ ਤਿਆਰ ਕਰਦੀ ਆ ਰਹੀ ਆ। ਇਹਦਾ ਹਫਤਾ ਹਜੇ ਸੂਣ ਚ ਬਾਕੀ ਹੈ ਜੀ। ਥਣ ਲੇਵੇ ਦੀ ਪੂਰੀ ਸਾਫ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਜੇ ਪੂਰਾ ਬਣ ਕੇ ਬੈਠਦੇ ਸੋਹਣਾ। ਦੂਸਰੀ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਹੋ।
ਥਣ ਲੇਵਾ ਸੋਹਣਾ ਲੱਗਿਆ ਹੋਇਆ ਹੈਗਾ। ਹਫਤੇ ਦੀ ਕੱਚੀ ਆ ਹਜੇ, ਤੋਰ ਕੇ ਤਾਂ ਨਹੀਂ ਦਿਖਾਉਂਦੇ, ਜਾਨਵਰ ਕਾਫੀ ਨੇ ਆਪਣੇ ਕੋਲੇ। ਉੱਚਾ ਲੰਮਾ ਵੱਡਾ ਕੱਦ ਕਾਠ ਹੈ ਇਹਦਾ। 37 ਲੀਟਰ ਦਾ ਰਿਕਾਰਡ ਹੈ ਜੀ ਇਹਦਾ ਪਹਿਲੇ ਸੂਏ ਦਾ। ਅੱਗੇ ਬੱਸੀ ਹੈਗੀ 4 ਨੰਬਰ ਤੇ ਜੀ। ਸੋਹਣਾ ਥਣ ਲੇਵਾ, ਥਣ ਲੇਵੇ ਦੇ ਸਾਰੇ ਪਸ਼ੂ ਸਾਫ ਨੇ। ਹਜੇ ਦਿਨ ਇਹ ਵੀ 7 ਤੋਂ 8 ਲਊਗੀ ਸੂਣ ਨੂੰ। ਕੱਚੀ ਬਹੁਤ ਪਈ ਹੈ, ਢਿੱਲਾਂ ਬਹੁਤ ਪਈਆਂ ਨੇ। ਸੋਹਣਾ ਲੇਵਾ ਤਿਆਰ ਕਰੂਗੀ। ਥਣ ਲੇਵੇ ਦੀ ਪੂਰੀ ਸਾਫ ਆ, ਦੇਖ ਸਕਦੇ ਹੋ। ਆਹ ਤੋਰ ਦੇ ਬੱਸੀ ਬਾਹਰ ਯਾਰ। ਚੌਥਾ ਨੰਬਰ ਬੱਸੀ ਤੋਰ ਕੇ ਦਿਖਾਵਾਂਗੇ। ਦੂਸਰੀ ਸਾਈਡ ਤੋਂ ਚੈੱਕ ਕਰ ਲਓ ਥਣ। ਹਾਂਜੀ, ਇਹ 4 ਨੰਬਰ ਬੱਸੀ ਦਾ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ। ਕਮਾਲ ਅੱਜ ਕੀ ਕਮਾਲ। ਹਾਂਜੀ, ਇਹ ਜਿਹੜੀਆਂ ਵੀ ਬੱਸੀਆਂ ਨੇ, ਪੂਰੇ ਫਾਰਮ ਦਾ ਰਿਕਾਰਡ ਆਪਣੇ ਕੋਲੇ। ਆਪਣੇ ਫੋਨ ਨੰਬਰਾਂ ਤੇ ਤੁਸੀਂ ਇਹਦਾ ਰਿਕਾਰਡ ਲੈ ਸਕਦੇ ਹੋ, ਕਿਹੜਾ ਸੀਮਨ ਲੱਗਿਆ ਹੋਇਆ, ਕਿਹੜੇ ਦੀ ਆਪ ਹੈ ਇਹ। ਪ੍ਰੋਪਰ ਰਿਕਾਰਡ ਤੁਹਾਨੂੰ ਦਿੱਤਾ ਜਾਊਗਾ ਫੋਨ ਤੇ। 35 ਲੀਟਰ ਦੁੱਧ ਇਹਨੇ ਪਲੂਣ ਨੇ ਪਾਇਆ ਹੋਇਆ ਹੈਗਾ। ਅੱਗੇ ਕਾਲੀ ਬੱਸੀ ਆ ਗਈ। ਉੱਚਾ ਲੰਮਾ ਵੱਡਾ ਕੱਦ ਕਾਠ ਇਹਦਾ ਵੀ। ਥਣ ਲੇਵੇ ਦੀ ਨੇੜ ਤੋਂ ਚੈੱਕ ਕਰਾ ਦਿੰਦੇ ਹਾਂ। ਇਹਨੇ 33 ਲੀਟਰ ਦੁੱਧ ਪਾਇਆ ਹੋਇਆ ਪਲੂਣ ਨੇ। ਫਾਰਮ ਦੀਆਂ ਬੱਛੀਆਂ ਨੇ ਵੀ। ਇਹਨੇ 33 ਲੀਟਰ ਦਾ ਰਿਕਾਰਡ ਹੈ ਇਹਦਾ। 5 ਨੰਬਰ ਤੇ ਆ ਗਈ ਕਾਲੀ ਬੱਸੀ, 33 ਲੀਟਰ ਦਾ ਰਿਕਾਰਡ ਆ ਪਹਿਲੇ ਸੂਏ ਦਾ। ਅੱਗੇ 6 ਨੰਬਰ ਤੇ 27 28 ਕਿਲੋ ਦਾ ਰਿਕਾਰਡ ਹੈ ਇਹਦਾ। ਇਹ ਵੀ 5-7 ਦਿਨ ਸੂਣ ਨੂੰ ਲੈਂਦੀ ਹੈ ਬੱਛੀ ਅਜੇ। ਅੱਗੇ 7 ਨੰਬਰ ਤੇ ਬੱਛੀ ਆ ਗਈ, ਇਹ ਸੂਈ ਹੋਈ ਆ। ਇਹ ਥੱਲੇ ਹੁਣ 14 ਕਿਲੋ ਦੁੱਧ ਤਿਆਰ ਆ। ਥਣ ਲੇਵੇ ਦੀ ਪੂਰੀ ਸਾਫ ਆ, ਸੋਹਣਾ ਥਣ ਲੱਗਿਆ ਹੋਇਆ ਮੁੱਠੀ ਵਾਲਾ, ਦੇਖ ਸਕਦੇ ਹੋ। ਪੂਰੀ ਠੰਡੀ ਸੀਲ ਆ। ਨਿਆਣਾ ਪਾਓ ਨਾ ਪਿਆਓ, ਆਈਂ ਇਹਨੂੰ ਆਪਾਂ ਚੋ ਕੇ ਚੋ ਸਕਦੇ ਹਾਂ। ਪੂਰੀ ਸੋਹਣੀ ਮੋਟੀ ਧਾਰ ਆ, ਦੇਖ ਸਕਦੇ ਹੋ। ਇਹ ਸੂਈ ਹੋਈ ਆ। ਬਾਕੀ ਸਾਰੀਆਂ ਵਹਿੜਾਂ ਗੱਭਣਾਂ ਨੇ, ਦੂਜਾ ਦੂਜਾ ਸੂਆ ਹੈਗੀਆਂ ਨੇ ਇਹ। ਦੁੱਧ 25 ਤੋਂ ਲੈ ਕੇ 45 ਲੀਟਰ ਤੱਕ ਰਿਕਾਰਡ ਹੈ ਇਹਨਾਂ ਦਾ। ਤੇ ਜਿਹੜੇ ਮੇਰੇ ਵੀਰ ਨੂੰ ਕੋਈ ਵੀ ਵਹਿੜ ਪਸੰਦ ਹੋਈ, ਉਹ ਇੱਕ ਦੋ ਨੰਬਰ ਦੱਸ ਕੇ ਵਹਿੜ ਦੀ ਡਿਟੇਲ ਪ੍ਰੋਪਰ ਲੈ ਸਕਦਾ, ਕਿਹੜਾ ਸੀਮਨ ਲੱਗਿਆ ਹੋਇਆ, ਕਿਹੜੇ ਤੋਂ ਪ੍ਰੈਗਨੈਂਟ ਆ। ਦੁੱਧ 25 ਤੋਂ ਲੈ ਕੇ 45 ਲੀਟਰ ਤੱਕ ਮਿਲੂਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।